ਨਾਮ ਦੱਸ ਕੇ ਜਗਜੀਤ ਸਿੰਘ ਲੋੜੀ ਦਾ ਤਿਹਾਰ ਆ ਰਿਹਾ ਜੀ ਜੀ ਚਾਈਨਾ ਡੋਰ ਨੂੰ ਲੈ ਕੇ ਤੁਸੀਂ ਜਿਹੜਾ ਥੋੜਾ ਕੀਤਾ ਇਹਨਾਂ ਦਾ ਲੋਕ ਸੇਵ ਕਰਦੇ ਬੱਚਿਆਂ ਨੂੰ ਸਕੂਲਾਂ 'ਚ ਬੜਾ ਸਮਝਾਇਆ ਗਿਆ ਚਾਈਨਾ ਡੋਰ ਬਾਰੇ ਬੜਾ ਦੱਸਿਆ ਗਿਆ ਕੁਛ ਹੁਣ ਕਾਫੀ ਫਰਕ ਪੈ ਗਿਆ ਬੱਚੇ ਸਾਡੇ ਕੋਲ ਆ ਕੇ ਦੇਸੀ ਡੋਰਾ ਮੰਗਦੇ ਪਏ ਆ ਕੁਝ ਪੁਲਿਸ ਨੇ ਸ਼ਕਤੀ ਕਰਤੀ ਆ ਇਸ ਕਰਕੇ ਵੀ ਜਿਹੜੇ 2 ਨੰਬਰ ਤੇ ਚਾਈਨਾ ਵੇਚਦੇ ਸੀ ਉਹ ਵੀ ਛੱਡਦੇ ਪਏ ਆ ਅਸੀਂ ਤਾਂ ਪੁਲਿਸ ਅਗਰ ਕ੍ਰਾਸ ਕਰਨੇ ਆ ਕਿ ਕੋਈ ਵੱਡੀ ਤਾਰਾ ਲਾਈ ਜਾਏ ਜਿਹਦੇ ਕੋਈ ਚਾਈਨਾ ਡੋਰ ਫੜੀ ਜਾਏ ਤੋ ਕੋਈ ਸਾ ਡਿਵੀਸਨ ਹੋਈ ਹੋਏਗੀ ਅਸੀਂ ਪਿੰਨੇ ਚਰਖੀਆਂ ਗਿੱਠਾਂ ਹਰ ਚੀਜ਼ ਰੱਖੀ ਹੋਈ ਆ ਆਮ ਦੁਕਾਨਾਂ ਤੁਹਾਨੂੰ ਇਹ ਚੀਜ਼ਾਂ ਨਜ਼ਰ ਨਹੀਂ ਆਣਗੀਆਂ ਮंजे ਵੀ ਤੁਸੀਂ ਇਹ ਆਮ ਡੋਰ ਵੇਚ ਰਹੇ ਹੋ ਬੱਚਿਆ ਦੀ ਕਿਤਨਾ ਦਾ ਸਾਲ کافی ਫਰਕ ਪਿਆ ਗਿਆ ਹੁਣ ਦੋ ਕਿ ਸਾਲਾਂ ਤੋਂ کافی ਜ਼ਿਆਦਾ ਨਹੀਂ ਤੇ ਅਸੀਂ ਪਿੰਨੇ ਜਾਂ ਗਿੱਠਾਂ ਵੇਚਣੀਆਂ ਬੰਦ ਕਰਤੀਆਂ ਸੀ ਜਿਹੜੀਆਂ ਕਿ ਅੰਬਸਰ ਦੀ ਪਛਾਣ ਹੈਗੀ ਆ ਪਹਿਲਾਂ ਲੋਕੀ ਤੁਹਾਡੇ ਗੋਂਦੇ ਸੀ ਚਾਈਨਾ ਡੋਰ ਸਿਰਫ ਚਾਈਨਾ ਡੋਰ ਮੰਗਦੇ ਸੀ ਅਸੀਂ ਉਹਦੇ ਵੀ ਹੱਥ ਜੋੜਦੀਦਾ ਸੀ ਹੁਣ ਵੀ ਉਹੀ ਇਹੀ ਕਹਿੰਦੇ ਆ ਕਿ ਬੱਚਿਆਂ ਦੇ ਮਾਪਿਓ ਨੂੰ ਵੀ ਚਾਹੀਦਾ ਹੈਗਾ ਵੀ ਬੱਚਿਆਂ ਨੂੰ ਸਮਝਾਓ ਟੀਚਰ ਤਾਂ ਸਮਝਾਉਂਦੇ ਪਏ ਆ ਸਕੂਲਾਂ 'ਚ ਸਮਝਾਇਆ ਜਾ ਰਿਹਾ ਲੇਕਿਨ ਜਦੋਂ ਮਾਪੇ ਆਪ ਬੱਚੇ ਨੂੰ ਨਾਲ ਲੈ ਕੇ ਆਉਂਦੇ ਆ ਸਾਨੂੰ ਉਦੋਂ ਦੁੱਖ ਹੁੰਦਾ ਦੂਸਰੀ ਡੋਰ ਦੀ ਵਿਕਰੀ ਵੱਧ ਰਹੀ ਹੈ ਵੱਧ ਰਹੀ ਹੈ ਵੱਧ ਰਹੀ ਹੈ ਤੇ ਜਦੋਂ ਚਾਈਨਾ ਡੋਰ ਮੰਗਦੇ ਨੇ ਬੱਚੇ ਉਹਨਾਂ ਨੂੰ ਸਮਝਾਉਂਦੇ ਤੁਸੀਂ ਸਮਝਾਉਂਦੇ ਭਾਜੀ ਅਸੀਂ ਕੀ ਸਮਝਾਣਾ ਉਹਨਾਂ ਦੇ ਮਾਪਿਓ ਨਾਲ ਹੁੰਦੇ ਆ ਇੱਕ ਸਿਆਣੇ ਬਾਰੇ ਬੰਦੇ ਨੂੰ ਅਸੀਂ ਕੀ ਸਮਝਾਣਾ ਕੋਈ ਬੱਚਾ ਕੱਲਾ ਆਏ ਉਹਨੂੰ ਤਾਂ ਅਸੀਂ ਸਮਝਾ ਲਾਂਗੇ ਉਹ ਅੱਗੋਂ ਸੋਨ ਟੀਚਰਾਂ ਮਾਰ ਕੇ ਚੱਲ ਜਾਂਦੇ ਆ ਤੇ ਹੁਣ ਅੱਗੇ ਪਿਛਲੇ ਸਾਲ ਨਾਲੋਂ ਐਸੀ ਕਿੰਨੀ ਕਿਕ ਵਿਕਰੀ ਵਧੀ ਹੈ ਜੀ ਦੂਜੀ ਡੋਰ ਦੀ 50% ਜ਼ਿਆਦਾ ਫਰਕ ਪੈ ਗਿਆ ਫਰਕ ਪੈ ਗਿਆ ਪ੍ਰਸ਼ਾਸਨ ਦਾ ਧੰਨਵਾਦ ਕਰੋ ਕਿ ਜਿਨ੍ਹਾਂ ਨੇ ਕੀਤਾ ਬਿਲਕੁਲ ਬਿਲਕੁਲ ਅਸੀਂ ਤਾਂ ਪੁਲਿਸ ਸਾਹਿਬ ਬੜਾ ਧੰਨਵਾਦ ਕਰਦੇ ਆ ਅਸੀਂ ਕਹਿ ਰਹੇ ਹਾਂ ਹੋਰ ਸਖਤੀ ਕਰੋ ਜਿਹਦੇ ਕੋਲ ਚਾਈਨਾ ਗੱਟੂ ਫੜਾਈ ਜਾਂਦਾ ਉਹਨੂੰ ਸਿਰਫ ਛੋਟਾ ਮੋਟਾ ਕੇਸ ਨਹੀਂ 라ਦਾ ਕਤਲ ਦਾ ਕੇਸ ਪਾਉ ਉਹਦੇ ਤੇ ਤੁਹਾਡਾ ਸੀਜ਼ਨ ਦੇ ਹਿਸਾਬ ਨਾਲ ਇੱਕ ਕੰਮ ਚੱਲਦਾ ਤੁਸੀਂ ਖੁਸ਼ ਹੋ ਹੋਣ ਕਿ ਭਾਈ ਕੁਛ ਖੁਸ਼ ਹਾਂਗੇ ਪ੍ਰੋਪਰ ਨਹੀਂ ਪ੍ਰੋਪਰ ਨਹੀਂ ਸਖਤੀ ਹੋਈ ਹਲੇ ਜਿਵੇਂ ਕਿ ਕੱਲ ਪਰਸੋ ਫੜੇ ਗਏ ਆ ਕੋਈ ਉਥੇ ਬੋਰੀਆਂ ਵਾਲੇ ਬਾਜ਼ਾਰ ਦੇ ਬੰਦੇ ਉਹਨਾਂ ਦੇ ਸਖਤ ਐਕਸ਼ਨ ਆਣਾ ਚਾਹੀਦਾ ਇਰਾਦਾ ਹੈ ਕਤਲ ਦਾ ਕੇਸ ਪੈਣਾ ਚਾਹੀਦਾ ਫੇਰ ਸਾਨੂੰ ਖੁਸ਼ੀ ਹੋਏਗੀ ਸਹੀ ਮੈਨੇ ਤੇ ਤੁਹਾਨੂੰ ਚਾਈਨਾ ਡੋਰ ਤੇ ਕਮਾਈ ਜ਼ਿਆਦਾ ਕਿਹੜਚਾ ਓਏ ਇਹਦੇ ਚ ਜ਼ਿਆਦਾ ਇਹਦੇ ਚ ਸਾਡੇ ਪੰਜਾਬੀ ਭਰਾਵਾਂ ਨੂੰ ਰੋਜ਼ਗਾਰ ਮਿਲਦਾ ਓ ਇੱਕ ਫੈਕਟਰੀ ਕਮਾਂਦੀ ਆ ਕਮ ਸੇ ਕਮ ਵੀ 5-600 ਬੰਦਾਂ ਮਰਸਾ ਡੋਰ ਲਾਂਦਾ ਪਿੰਨੇ ਲਾਂਦਾ ਚਰਖੇ ਲਾਂਦਾ ਸਾਰੇ ਵੇਲੇ ਬੈਠੇ ਆ ਤੁਸੀਂ ਕਿਹਦੇ ਚ ਖੁਸ਼ ਹੋ ਆ ਡੋਰ ਵੇਚ ਕੇ ਕਿ ਚਾਈਨਾ ਡੋਰ ਅਈਆ ਡੋਰ ਵੇਚ ਕੇ ਖੁਸ਼ ਆ ਇਹਦੀ ਛੋਟ ਵੀ ਆ ਜਾਂਦੀ ਆ ਸਾਡਾ ਪ੍ਰੋਫਿਟ ਵੱਧ ਜਾਂਦਾ ਉਹਦੀ ਕਦੀ ਛੋਟ ਹੀ ਨਹੀਂ ਆਉਂਦੀ ਨਹੀਂ ਨਹੀਂ ਸਕਦੀ ਹੁੰਦੇ ਬਾਪ ਦੇ ਦੀ ਜਿਹੜੇ ਲੋਕੀ ਨਹੀਂ ਸਾਡੇ ਚਾਇਨਾ ਟਾਊਨ ਦੇ ਵਿੱਚੋਂ ਉਹਨਾਂ ਬਾਰੇ ਕੀ ਕਹਣਾ ਜਾਵੇ ਅਸੀਂ ਤਾਂ ਉਹੀ ਇੱਕੋ ਹੀ ਗੱਲ ਕਹਿ ਰਹੇ ਆਂ ਬਾਰ-ਬਾਰ ਵੀ ਉਹਨਾਂ ਤੇ ਸਖਤ ਐਕਸ਼ਨ ਹੋਵੇ ਇਰਾਦਾਇ ਕਤਲ ਦਾ ਕੇਸ ਪਾਇਓ ਉਹਦੇ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਬੱਚਿਆਂ ਨੂੰ ਮੈਸੇਜ ਇਹ ਬੱਚਿਆਂ ਨੂੰ ਤਾਂ ਉਹਨਾਂ ਟੀਚਰ ਬੜਾ ਸਮਝਾਉਂਦੇ ਆ ਠੀਕ ਆ ਪੁੱਤਰ ਫੇਰ ਵੀ ਚਲੋ ਠੀਕ ਆ ਥੋੜੀ ਨਿਕਲਦੀ ਆ ਥੋੜੀ ਮਹਿੰਗੀ ਹੁੰਦੀ ਆ ਲੇਕਿਨ ਤੁਹਾਡੇ ਪੰਜਾਬੀ ਭਰਾਵਾਂ ਨੂੰ ਰੋਜ਼ਗਾਰ ਮਿਲਦਾ ਇਹਦੇ ਨਾਲ ਠੀਕ ਆ ਜੀ ਭਾਜੀ ਪਹਿਲਾਂ ਤੁਹਾਡਾ ਨਾਮ ਸਰ ਮੇਰਾ ਨਾਮ ਰਜਿੰਦਰ ਕੁਮਾਰ ਰਜਿੰਦਰ ਜੀ ਅਪ ਤੰਗਾ ਫੇਰ ਦਨਵਾਸ ਆਇਓ ਕੀ ਕਹਿਣਾ ਚਾਹੋਗੇ ਇਸ ਵਕਤ ਤੰਗਾ ਲੈ ਕੇ ਆਇਆ ਹੋ ਕੀ ਕਹਿਣਾ ਚਾਹੋਗੇ ਸਰ ਇਸ ਵਕਤ ਹੀ ਪਤਿੰਗਾ ਕਿੱਧਰ ਆਏ ਆ ਤੇ ਨਾਲੇ ਅਸੀਂ ਦੂਸਰੀ ਡੋਰ ਜਿਹੜੀ ਹੈਗੀ ਆ ਉਹ ਸਿੰਪਲ ਡੋਰ ਹੀ ਖਰੀਦ ਰਹੇ ਆ ਤੇ ਨਾਲੇ ਹੀ ਹੋਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਵੀ ਸਾਰੇ ਜਾਣੇ ਨਾ ਸਿੰਪਲ ਡੋਰੀ ਖਰੀਦੋ ਕਿਉਂਕਿ ਚਾਈਨਿਸ ਡੋਰ ਨੀਰਾ ਮੌਤਾ ਘਾਰੇਗੀ ਤੇ ਅਗਰ ਕਿਸੇ ਦੇ ਘਰ ਉਹ ਡੋਰ ਹੈਗੀ ਤੇ ਸਮਝ ਲਓ ਦੇ ਘਰ ਮੌਤ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਜਾਣਾ ਆਪਣੇ ਬੱਚੇ ਦੇ ਹੱਥ ਦੇ ਵਿੱਚ ਇੱਕ ਹਿਸਾਬ ਦਾ ਮੌਤ ਡਿਸਟ੍ਰਿਬਿਊਟ ਕਰੇ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਪਲੈਨਿੰਗ ਆਈ ਕਿ ਸਿੰਪਲ ਡੋਰ ਨਾਲ ਹੀ ਪਤੰਗ ਡਾਈ ਜਾਵੇ ਸਰ ਦੇਖੋ ਟ੍ਰੈਂਡ ਸੀਗਾ ਪਹਿਲਾਂ ਮੈਂ ਦੱਸਦਾ ਜੋ ਪੁਰਾਣੀ ਚੀਜ਼ ਹੈ ਨਾ ਉਹ ਸਦਾਬਾਰ ਹੈ ਉਹ ਅੱਜ ਵੀ ਰਹਿਣੀ ਹੈ ਤੇ 100 ਸਾਲਾਂ ਨਾਲੇ 100 ਸਾਲ ਵੀ ਰਹਿਣੀ ਹੈ ਲੇਕਿਨ ਕੀ ਅਦਾ ਕਈ ਕੋਈ ਨਵੀਂ ਟ੍ਰੈਂਡ ਚੱਲਦਾ ਹੈ ਨਾ ਤੇ ਉਹ ਪੁਰਾਣੀ ਚੀਜ਼ਾਂ ਨੂੰ ਫਿੱਟ ਕਰਦਾ ਕੀ ਹੁੰਦਾ ਉਹਦੇ ਨਾਲ ਛੋਟੇ ਮੋਟੇ ਕਾਰੋਬਾਰ ਜਿਹੜੇ ਆ ਨਾ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਸਾਈਡ ਇਫੈਕਟ ਪੈਂਦਾ ਹੈ ਜਿਹੜਾ ਅੱਜ ਦੀ ਡੇਟ 'ਚ ਪਿਆ ਵੀ ਕਈ ਜਣੇ ਆਪਣੇ ਕੰਮ ਧੰਦੇ ਤੋਂ ਹੱਥ ਧੋ ਬੈਠੇ ਤੇ ਅਹੀ ਚੰਨੇ ਕੇ ਸਰ ਪ੍ਰਸ਼ਾਸਨ ਨੂੰ ਜਿੰਨਾ ਹੋ ਸਕੇ ਸਟ੍ਰਿਕਟ ਟੂ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਅਗਰ ਕੋਈ 1 2% 5% ਅਗਰ 10% ਕੋਈ ਵੇਚ ਵੀ ਰਿਹਾ ਨਾ ਮੈਂ ਚਾਹਾਂ ਕਿ ਪ੍ਰਸ਼ਾਸਨ ਪੂਰਾ ਸਟ੍ਰਿਕਟ ਐਕਸ਼ਨ ਲਵੇ ਉਸ ਤੇ ਕੀ ਸਮਝਦੇ ਕਿ ਬਹੁਤ ਸਾਰੀ ਮੋਤਾ ਵੀ ਹੋਈਆਂ ਨੇ ਇਸ ਨਿਯੋਰ ਦੇ ਵਿੱਚ ਇਹ ਵੀ ਕਾਰਨ ਹੈਗਾ ਸਿੰਪਲ ਡੋਰ ਲੈ ਕੇ ਲੈਂਦਾ ਹਾਂਜੀ ਹਾਂਜੀ ਸਰ ਬਿਲਕੁਲ ਸਰ ਦੇਖੋ ਅੱਜ ਥੋੜਾ ਟਾਈਮ ਹੈ ਇੱਕ ਸੈਲੀਬ੍ਰੇਸ਼ਨ ਦੇ ਸਾਹਮਣੇ ਇੱਕ ਜਿਮ ਮੈਨੇਜਰ ਦੀ ਡੈਥ ਹੋਈ ਸੀ ਤੇ ਦੇਖੋ ਉਹ ਵੀ ਕਿਸੇ ਘਰ ਦਾ ਚਿਰਾਗ ਸੀ ਉਹਦੇ ਉਹਦੇ ਉੱਤੇ ਸਾਰਾ ਸਾਰੀ ਫੈਮਲੀ ਡਿਪੈਂਡ ਹੈਗੀ ਸੀ ਲੇਕਿਨ ਜਿਹੜੇ ਲੈ ਰਹੇ ਉਹ ਇਹ ਚੀਜ਼ ਸੋਚਦੇ ਮੈਂ ਕਹਿੰਦਾ ਮੈਂ ਕਿ ਸੋਚਣਾ ਚਾਹੀਦਾ ਹੈ ਐ ਟਾਈਮ ਉਹ ਜਗ੍ਹਾ ਦਾ ਜਦੋਂ ਕਿਸੇ ਦੇ ਘਰ ਅਗਰ ਹੈ ਚਾਂਸ ਹੋ ਜਾਏ ਨਾ ਮੈਨੂੰ ਨਹੀਂ ਲੱਗਦਾ ਉਹ ਹੱਥ ਲਗਾਏਗਾ ਨੈਕਸਟ ਟਾਈਮ ਕਿ ਟ੍ਰਿਬਿਊਟ ਹੈ ਇੱਕ ਸਾਹਿਬ ਦਾ ਇਸ ਵਾਰ ਦੇ ਨੌਜਵਾਨਾਂ ਜਿਹੜੇ ਆਪਣੀ ਜਾਨ ਗਵਾ ਚੁੱਕੇ ਉਹਨਾਂ ਨੂੰ ਪੁਰਾਣੀ ਡੋਰ ਲੈਣ ਵਾਸਤੇ ਸਰ ਮੈਂ ਤੇ ਅਸੀਂ ਮੈਸੇਜ ਦਵਾਂਗਾ ਕਿ ਦੇਖੋ ਜੀ ਅਗਰ ਤੁਸੀਂ ਕਿਸੇ ਫੜੀ ਵਾਲੇ ਕੋਲੋਂ ਵੀ ਕੋਈ ਚੀਜ਼ ਖਰੀਦਦੇ ਹੋ ਨਾ ਦੇਖੋ ਉਹਨੇ ਵੀ ਰੋਟੀ ਆਪਣਾ ਦਾਲ ਫੁਲਕਾ ਚਲਾਣਾ ਹੈ ਤੇ ਇਸ ਤਰ੍ਹਾਂ ਅਗਰ ਛੋਟੇ ਤੋਂ ਛੋਟੇ ਇੱਕ ਇਸੇ ਕਾਰੋਬਾਰ ਕੋ ਤੇ ਚੀਜ਼ ਲੋਗੇ ਨਾ ਤੇ ਉਹਦਾ ਵੀ ਕੰਮ ਚੱਲੇਗਾ ਨਾ ਕਿ ਤੁਸੀਂ ਵੱਡੇ ਵੱਡੇ ਮਲਟੀਨੇਸ਼ਨਲ ਕੰਪਨੀਆਂ ਨੂੰ ਹੱਥ ਪਾਵੋ ਜਾਂ ਹਨਾ ਇਸੇ ਕਰਕੇ ਪੁਰਾਣੀ ਚੀਜ਼ਾਂ ਨਾਲ ਜੋੜ ਕੇ ਰਹੋ ਤੇ ਬਹੁਤ ਜ਼ਿਆਦਾ ਬੈਟਰ ਹੈਗਾ ਵਾ ਪਲਾਸਟਿਕ ਤੇ ਤੁਹਾਨੂੰ ਬਤਾਉ ਖਤਰਾ ਨਾਲ ਜੀ ਥੈਂਕ ਯੂ ਸੋ ਮਚ ਪਾਜੀ ਤੁਹਾਡਾ ਨਾਮ ਪਹਿਲਾਂ ਕੀ ਹੈ ਮੇਰਾ ਨਾਮ ਪੰਕਾ ਹੀ ਮਹਾਜਨ ਆ ਜੀ ਪੰਕਾ ਜੀ ਮਹਾਜਨ ਜੀ ਕੀ ਕਹਿਣਾ ਚਾਹੋਗੇ ਪਿਛਲੇ ਨਾਲ ਇਸ ਵਾਰ ਦੂਸਰੀ ਡੋਰ ਦੀ ਕਿੰਨੀ ਕੁ ਵਿਕਰੀ ਐ ਇਸ ਵਾਰ ਚੱਲ ਰਹੀ ਐ ਜੀ ਇਸ ਵਾਰੀ ਦੂਸਰੀ ਡੋਰ ਦੀ ਹਲੇ ਵਿਕਰੀ ਘਟੀ ਐ ਪਰ ਹੋएगी ਜਿਆਦਾ ਪਿਛਲੇ ਸਾਲ ਵੀ ਕਾਫੀ ਜਿਆਦਾ ਹੋਈ ਚਰਖੀ ਦੀ ਬਹੁਤ ਜਿਆਦਾ ਸੇਲ ਹੋਈ ਸੀ ਇਸ ਵਾਰੀ ਵੀ ਚਰਖੀ ਜਿਆਦਾ ਸੇਲ ਹੋਣ ਦੀ ਆਸ ਹੈ ਬਟ ਇਹ ਕਹਿੰਦਾ ਕਿ ਚਾਈਨਾ ਡੋਰ ਬਿਲਕੁਲ ਹਮੇਸ਼ਾ ਲਈ ਬੰਦ ਹੋਣੀ ਚਾਹੀਦੀ ਕੀ ਕਾਰਨ ਸਮਝਦੇ ਸਵਾ ਜਾਰੀ ਚਰਖੀ ਵਾਲ ਲੋਕ ਜਿਹੜਾ ਵਾ ਉਹ ਜਾ ਰਹੇ ਨੇ ਕੀ ਲੱਗਦਾ ਕਿ ਸ਼ਕਤੀ ਹੈ ਤਾਂ ਕਰਕੇ ਹੋ ਰਿਹਾ ਹੈ ਛੱਟੀ ਦੇ ਬਹੁਤ ਜ਼ਿਆਦਾ ਸ਼ਕਤੀ ਗਈ ਹੈ ਜੀ ਇਸ ਬਾਰੇ ਤੇ ਕੋਈ ਚਾਂਸ ਨਹੀਂ ਕਿ ਗੱਟੂ ਪ੍ਰੋਮੋ ਵਕੇਗਾ ਬਟ ਫਿਰ ਵੀ ਆ ਇਸ ਵਾਰੀ ਫੇਰ ਹੀ ਚਰਖੀ ਡੋਰ ਯਾਦੇ ਪ੍ਰੋਮੋਟ ਹੋਏਗੀ ਇਹ ਹੋਣੀ ਵੀ ਚਾਹੀਦੀ ਹੈ ਇਹ ਚਰਖੀ ਕੀ ਕਾਰਨ ਸਮਝਦੇ ਹੋ ਕਿ ਇਹ ਡੋਰ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਵੇ ਲੋਕਾਂ ਨੂੰ ਸਮਝ ਆ ਗਈ ਹੈ ਕਿ ਬਹੁਤ ਸਾਰੇ ਮੋਤਾ ਹੋਈਆਂ ਨੇ ਤਾਂ ਕਰਕੇ ਬਿਲਕੁਲ ਜੀ ਬਿਲਕੁਲ ਸਭ ਨੂੰ ਐਸਾ ਪਤਾ ਲੱਗਿਆ ਕਿ ਅੱਜ ਕੱਲ ਦੇ ਜਿਹੜੇ ਮਾਪੇ ਉਹ ਵੀ ਬੱਚਿਆਂ ਨੂੰ ਇਗਨੋਰ ਕਰਕੇ ਨਾ ਇਹ ਡੋਰ ਨਹੀਂ ਲੈਣੀ ਚਾਹੀਦੀ ਤੁਸੀਂ ਬਰੇਲੀ ਡੋਰ ਵਰਤੋਜ ਲੈਣੀ ਠੀਕ ਹੈ ਨਹੀਂ ਤੇ ਕਈ ਬੱਚੇ ਨੂੰ ਮਾਪੇ ਬਣਾ ਕਰਕੇ ਡੋਰ ਲੈ ਤੂੰ ਲੈ ਕੇ ਦੇਣੀ ਨਹੀਂ ਚਰਖੀ ਲੈਣੀ ਲੋ ਨਹੀਂ ਲੈਣੀ ਨਾ ਲਵੋ ਜਦੋਂ ਮਾਪੇ ਪਾਉਂਦੇ ਨੇ ਪਹਿਲੋਂ ਤੇ ਗੱਟੂ ਮੰਗਦੇ ਸੀਗੇ ਹੁਣ ਕਹਿੰਦੇ ਨੇ ਚਰਖੀ ਨਹੀਂ ਨਹੀਂ ਹੁਣ ਕਹਿੰਦੇ ਚਰਖੀ ਦਿਓ ਜੀ ਹੁਣ ਤਾਂ ਚਾਈਨਾ ਡੋਰ ਮੰਗਦੇ ਹੀ ਨਹੀਂ ਹੁਣ ਕੀ ਲੱਗਦਾ ਕਿ ਇਸ ਵਾਰ ਬਿਜ਼ਨਸ ਵਧੇਗਾ ਤੁਹਾਡਾ ਥੋੜਾ ਜਿਹਾ ਜੇ ਇਸੇ ਤਰ੍ਹਾਂ ਹੀ ਸਿਸਟਮ ਚੱਲਦਾ ਰਿਹਾ ਤਾਂ ਬਿਜ਼ਨਸ ਵਧੇਗਾ ਜੀ ਚਰਖੀ ਡੋਰ ਜ਼ਿਆਦਾ ਵਿਕਦੀ ਹੈ ਫਿਰ ਇਸ ਡੋਰ ਨਾਲ ਚਾਈਨਾ ਨੂੰ ਉਹਨਾਂ ਦੇ ਬਾਅਦ ਚ ਬੈਟਰ ਗਈ ਹੈ ਕੀ ਸਮਝਦੇ ਹੋ ਕਿ ਕੁਝ ਸਮੇਂ ਦਾ ਹੀ ਤੁਹਾਡਾ ਇਹ ਬਿਜ਼ਨਸ ਆ ਹਾਂਜੀ ਹਾਂਜੀ ਉਸ ਦਿਨਾਂ ਚ ਤੁਸੀਂ ਪੈਸੇ ਕਮਾਣੇ ਹੁੰਦੇ ਸੀਗੇ ਲੇਕਿਨ ਉਹ ਚਾਈਨਾ ਡੋਰ ਆਨ ਕਰਕੇ ਕਾਫੀ ਨੁਕਸਾਨ ਹੋਇਆ ਕਿ ਹੁਣ ਲੱਗਦਾ ਕਿ ਉਹ ਦੁਬਾਰਾ ਤੋਂ ਸਿਸਟਮ ਚੱਲੇਗਾ ਤੁਹਾਡੇ ਰੋਜੀ ਰੋਟੀ ਚੱਲਦੀ ਰਹੇਗੀ ਨਾ ਨਾ ਜੇ ਤਿੰਨ ਚਾਰ ਮਹੀਨੇ ਦਾ ਗਾਮ ਟਾਈਮ ਹੈ ਨਹੀਂ ਸਰ ਹਲੇ ਟਾਈਮ ਤੇ ਲੱਗੇਗਾ ਜੀ ਵਨ ਯਾਰ ਪਿੱਛੋਂ ਬ ਉਹ ਜੋ ਜੂਨ ਜੁਲਾਈ ਹੁੰਦਾ ਉਹ ਲੋਕੀ ਲੈ ਕੇ ਖਰੀਦ ਲੈਂਦੇ ਨੇ ਤੇ ਦਿਵਾਲੀ ਲਾ ਕੇ ਆ ਕੇ ਫਿਰ ਵਿਕਣੀ ਸ਼ੁਰੂ ਹੋ ਜਾਂਦੀ ਆ ਤੇ ਸਿਕੰਜਾ ਦੇ ਇਹਨੂੰ ਕਸਣਾ ਚਾਹੀਦਾ ਪੁਲਿਸ ਵਾਲਾ ਨੂੰ ਜੋ ਵੀ ਅਰਤੇ ਪੂਰੀ ਆਪਣਾ ਨੂੰ ਰੋਗ ਪਾਣੀ ਚਾਹੀਦੀ ਨਾਥ ਪਾਣੀ ਇਹ ਕਿ ਇਹ ਵਿਕੈ ਨਾ ਠੀਕ ਹੈ ਤੇ ਕੀ ਕੋਸਟ ਕੀ ਆ ਚਰਖੀ ਦੀ ਕਿੱਥੋਂ ਸ਼ੁਰੂ ਹੁੰਦੀ ਹੈ ਕਿੱਥੇ ਤੱਕ ਜਾਂਦੀ ਹੈ ਚਰਖੀ ਭਾਜੀ 300 ਤੋਂ ਸ਼ੁਰੂ ਹੋ ਜਾਂਦੀ ਹੈ ਜੇ ਬੱਚੇ ਧਾਗਾ ਵੀ ਲੈਣਾ ਉਹ ਵੀ 150 ਤੋਂ ਸ਼ੁਰੂ ਹੋ ਜਾਂਦੀ ਹੈ 150 300 ਚੰਗੀ ਜੀ ਚਾਨਣੇ ਲੋਕ 1500 ਦੀ ਰੇਂਜ ਆ ਜਾਂਦੀ ਕੋਈ 2500 ਦੀ ਆ ਜਾਂਦੀ ਕੋਈ 1800 ਦੀ ਰੇਂਜ ਵੀ ਹੁੰਦੀ ਹੈ ਮੈਨੂੰ ਬਰੇਲੀ ਡੋਰ ਵਿਕਣੀ ਚਾਹੀਦੀ ਠੀਕ ਹੈ ਥੈਂਕ ਯੂ